ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਿਊ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀ ਅਤੇ ਕੈਨੇਡਾ ਦੇ ਵਿੱਚ ਪੀਆਰ ਲੈਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਦੋ ਵੱਡੇ ਝਟਕੇ ਲੱਗੇ ਹਨ। ਜੀ ਹਾਂ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਰਾਤੋਂ ਰਾਤ ਹੀ ਕਰ ਦਿੱਤੇ ਗਏ ਹਨ ਵੱਡੇ ਬਦਲਾਵ। ਜੀ ਹਾਂ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿਹੜਾ ਪਹਿਲਾ ਵੱਡਾ ਬਦਲਾਅ ਕੀਤਾ ਗਿਆ ਹੈ, ਉਹ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਵਾਲਿਆਂ ਨੂੰ ਲੈ ਕੇ ਕੀਤਾ ਗਿਆ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਨਵਾਂ ਅੰਕੜਾ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਸਾਲ 2020 ਤੋਂ ਲੈ ਕੇ ਸਾਲ 2024 ਤੱਕ ਜਿਨ੍ਹਾਂ ਦੇ ਵੀ ਵਿਜ਼ਟਰ ਜਾਂ ਫਿਰ ਟੂਰਿਸਟ ਵੀਜ਼ੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਅਪਰੂਵ ਕੀਤੇ ਗਏ ਸਨ, ਸੋ ਉਹ ਵੀਜ਼ੇ ਹੁਣ ਕੈਂਸਲ ਕੀਤੇ ਜਾ ਰਹੇ ਹਨ। ਜੀ ਹਾਂ, ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਰਤੀਆਂ ਦੇ ਇਹ ਵੀਜ਼ੇ ਕੈਂਸਲ ਕੀਤੇ ਜਾ ਰਹੇ ਹਨ, ਕਿਉਂਕਿ ਜਿਨ੍ਹਾਂ ਦੇ ਵੱਲੋਂ ਵੀ ਫੇਕ ਡਾਕੂਮੈਂਟ ਲਗਾਏ ਗਏ ਸਨ। ਸੋ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਸਾਰੇ ਹੀ ਵਿਜ਼ਟਰ ਅਤੇ ਟੂਰਿਸਟ ਵੀਜ਼ਾ ਵਾਲਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਜਿਨ੍ਹਾਂ ਦੇ ਵੱਲੋਂ ਵੀ ਕੁਝ ਨਾ ਕੁਝ ਹੇਰਾਫੇਰੀ ਕਰਕੇ ਜਾਂ ਫਿਰ ਫੇਕ ਡਾਕੂਮੈਂਟ ਲਗਾ ਕੇ ਟੂਰਿਸਟ ਵਿਜ਼ਟਰ ਵੀਜ਼ੇ ਸਾਲ 2021, 22 ਅਤੇ 23 ਦੇ ਦੌਰਾਨ ਲਏ ਗਏ ਸਨ, ਸੋ ਉਹਨਾਂ ਸਾਰਿਆਂ ਦੇ ਵੀਜ਼ੇ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਲਗਾਤਾਰ ਕੈਂਸਲ ਕੀਤੇ ਜਾ ਰਹੇ ਹਨ। ਸੋ ਜਿਨ੍ਹਾਂ ਦੇ ਵੱਲੋਂ ਵੀਜ਼ੇ ਲੈ ਕੇ ਰੱਖੇ ਹੋਏ ਹਨ, ਉਹਨਾਂ ਦੇ ਵੀ ਵੀਜ਼ੇ ਜਿਹੜੇ ਕਿ ਕੈਂਸਲ ਕੀਤੇ ਜਾ ਰਹੇ ਹਨ ਤੇ ਉਹਨਾਂ ਨੂੰ ਈਮੇਲਾਂ ਭੇਜੀਆਂ ਜਾ ਰਹੀਆਂ ਹਨ। ਇਸ ਤੋਂ ਇਲਾਵਾ ਜਿਹੜੇ ਕੈਨੇਡਾ ਦੇ ਵਿੱਚ ਇਸ ਸਮੇਂ ਟੂਰਿਸਟ ਵਿਜ਼ਟਰ ਵੀਜ਼ੇ ਤੇ ਜਾ ਕੇ ਵਰਕ ਪਰਮਿਟ ਲੈ ਚੁੱਕੇ ਸਨ, ਉਹਨਾਂ ਦੇ ਵੀ ਲਗਾਤਾਰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਵਿਜ਼ਟਰ ਅਤੇ ਟੂਰਿਸਟ ਵੀਜ਼ੇ ਹੁਣ ਕੈਂਸਲ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ। ਸੋ ਜਿਹੜੇ ਵੀ ਹੁਣ ਪੰਜਾਬੀ ਭਾਰਤੀ ਆਉਣ ਵਾਲੇ ਸਮੇਂ ਦੇ ਦੌਰਾਨ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਉੱਤੇ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਬਿਲਕੁਲ ਆਪਣੇ ਸਹੀ ਡਾਕੂਮੈਂਟ ਲਗਾ ਕੇ ਹੀ ਵੀਜ਼ਾ ਲੈਣ, ਨਹੀਂ ਤੇ ਆਉਣ ਵਾਲੇ ਸਮੇਂ ਦੇ ਦੌਰਾਨ ਹੋਰ ਵੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਖਤਾਈ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਹੁਣ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ, ਜਿੱਥੇ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਹਾ ਗਿਆ ਸੀ ਕਿ 80,000 ਦੇ ਕਰੀਬ ਲੋਕਾਂ ਨੂੰ ਪੀਆਰ ਦਿੱਤੀ ਜਾਵੇਗੀ, ਸੋ ਜਿਹੜੇ ਪਲੱਸ 2 ਪਾਸ ਸਟੂਡੈਂਟ ਸਨ, ਸੋ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੀਆਰ ਪ੍ਰਾਪਤ ਕਰਦੇ ਸਨ। ਸੋ ਇੱਕ ਹੋਰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਨਵੰਬਰ 26 ਨੂੰ ਡਰਾਅ ਕੱਢਿਆ ਗਿਆ ਹੈ, ਜਿਸ ਦੇ ਵਿੱਚ ਕਿ 1000 ਲੋਕਾਂ ਨੂੰ ਪੀਆਰ ਦੇ ਸੱਦਾ ਪੱਤਰ ਭੇਜੇ ਗਏ ਹਨ, ਪਰ ਇਸ ਦੇ ਵਿੱਚ ਸੀਆਰਐਸ ਸਕੋਰ 531 ਰੱਖਿਆ ਗਿਆ ਹੈ, ਜਿਸ ਦੇ ਵਿੱਚ ਕਿ ਪਲੱਸ 2 ਪਾਸ ਸਟੂਡੈਂਟਾਂ ਦੇ ਲਈ ਹੁਣ ਪੀਆਰ ਲੈਣੀ ਕਾਫੀ ਜ਼ਿਆਦਾ ਮੁਸ਼ਕਲ ਹੈ। ਤੇ ਕੈਨੇਡਾ ਦੇ ਵਿੱਚ ਜਿਹੜੇ ਵੀ ਸਟੂਡੈਂਟ ਹੁਣ ਪੀਆਰ ਲੈਣਾ ਚਾਹੁੰਦੇ ਆ, ਉਹਨਾਂ ਨੂੰ ਫਰੈਂਚ ਸਿੱਖਣੀ ਹੀ ਪਵੇਗੀ, ਕਿਉਂਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ ਜਿੰਨੇ ਵੀ ਡਰਾਅ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕੱਢੇ ਜਾ ਰਹੇ ਆ, ਉਸ ਦੇ ਵਿੱਚ ਸੀਆਰਐਸ ਸਕੋਰ 500 ਪਲੱਸ ਚੱਲ ਰਿਹਾ ਹੈ, ਈਵਨ ਕਿ 531, 34, ਇਸ ਤੋਂ ਇਲਾਵਾ ਇਸ ਤੋਂ ਵੀ ਉੱਪਰ ਚੱਲ ਰਿਹਾ ਹੈ, ਜਿਸ ਦੇ ਕਾਰਨ ਹੁਣ ਕੈਨੇਡਾ ਦੇ ਵਿੱਚ ਪਲੱਸ 2 ਪਾਸ ਸਟੂਡੈਂਟਾਂ ਦੇ ਲਈ ਪੀਆਰ ਲੈਣੀ ਨਾਮੁਮਕਿਨ ਹੀ ਬਣਦੀ ਜਾ ਰਹੀ ਹੈ।